ਨੂੰ ਲੱਗਦਾ ਵੀ ਨਹੀਂ, ਸਫਲ ਨਹੀਂ ਹੋਣਾ ਕੰਮ। ਹੁਣ ਵੇਖੋ ਧਿਆਨ ਸਿੰਘ ਮੰਡ ਹੋਣੀ ਕੀ ਕਰਦੇ ਆ। ਮੈਂ ਬੇਨਤੀ ਕਰਦਾ ਪੰਜ ਮੈਂਬਰੀ ਕਮੇਟੀ ਨੂੰ ਵੀ ਕਿ ਆਪਾਂ ਕੌਮ 'ਚ ਵੰਡੀਆਂ ਨਹੀਂ ਪਾਉਣੀਆਂ, ਆਪਾਂ ਤਾਂ ਇਕੱਤਰ ਕਰਨਾ। ਇੱਕ ਪ੍ਰਕਾਸ਼ ਸਿੰਘ ਬਾਦਲ ਦੀ ਜਿਹਨੇ ਲੁੱਟਿਆ ਪੰਜਾਬ ਰੱਜ ਕੇ, ਤੇ ਦੂਜੇ ਲੁੱਟ ਰਹੇ ਆ।
ਬਰਗਾੜੀ ਮੋਰਚਾ ਚੁੱਕੇ ਜਾਣ ਤੋਂ ਬਾਅਦ ਪੰਜਾਬ ਦੇ ਵਿੱਚ ਤੇ ਸਿੱਖ ਕੌਮ ਦੇ ਵਿੱਚ ਇੱਕ ਬੜੀ ਵੱਡੀ ਨਿਰਾਸ਼ਾ ਪਾਈ ਜਾ ਰਹੀ ਹੈ। ਉਸ ਤੋਂ ਬਾਅਦ ਬਹੁਤ ਸਾਰੀਆਂ ਧਿਰਾਂ ਨੇ ਜਿਹੜੀਆਂ ਆਪਦੇ ਆਪਦੇ ਪੱਧਰ ਤੇ ਵੱਖਰੇ ਵੱਖਰੇ ਜਿਹੜੇ ਪ੍ਰੋਗਰਾਮ ਉਲੀਕ ਰਹੀਆਂ ਨੇ। ਮੇਰੇ ਨਾਲ ਨੇ ਬੂਟਾ ਸਿੰਘ ਰਣਸ਼ੀਂਹ, ਉੱਨੀ ਸੌ ਵੀਹ ਅਕਾਲੀ ਦਲ ਦੇ, ਜਿਨ੍ਹਾਂ ਨੇ ਕਿ ਤੇਈ ਫਰਵਰੀ ਨੂੰ ਇੱਕ ਪ੍ਰੋਗਰਾਮ ਰੱਖਿਆ। ਉਸ ਬਾਬਤ ਤੇ ਹੋਰ ਮੁੱਦਿਆਂ ਤੇ ਆਪਾਂ ਗੱਲਬਾਤ ਕਰਾਂਗੇ। The Khalas TV ਤੇ ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੇਈ ਫਰਵਰੀ ਨੂੰ ਤੁਸੀਂ ਪ੍ਰੋਗਰਾਮ ਰੱਖਿਆ, ਉਹ ਕੀ ਰਣਨੀਤੀ ਔਰ ਕਿਸ ਤਰ੍ਹਾਂ ਦਾ ਹੋਏਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇਈ ਫਰਵਰੀ ਨੂੰ ਦੋ ਹਜ਼ਾਰ ਉੱਨੀ ਨੂੰ ਪਿੰਡ ਰਣਸੀਂਹ ਕਲਾਂ ਦਾਣਾ ਮੰਡੀ 'ਚ ਮੀਰੀ ਪੀਰੀ ਸੰਮੇਲਨ ਰੱਖਿਆ। ਮੀਰੀ ਪੀਰੀ ਤਾਂ ਰੱਖਿਆ ਕਿ ਸਿੱਖਾਂ ਦਾ ਧਰਮ ਤੇ ਰਾਜਨੀਤੀ ਇਕੱਠੀ ਹੈ, ਔਰ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਉਹ ਸਾਰੀਆਂ ਪੰਥਕ, ਰਾਜਸੀ, ਧਾਰਮਿਕ ਧਿਰਾਂ ਇਕੱਠੀਆਂ ਹੋ ਕੇ ਇੱਥੇ ਪੰਜਾਬ ਦੇ ਵਿੱਚ ਬਦਲਾਅ ਦੀ ਲੋੜ ਆ। ਭਾਵੇਂ ਬਰਗਾੜੀ ਮੋਰਚਾ ਉਹਨਾਂ ਕਾਰਨਾਂ 'ਚ ਮੈਂ ਜਾਣਾ ਜਿਨ੍ਹਾਂ ਕਾਰਨਾਂ ਕਰਕੇ ਫੇਲ ਹੋ ਗਿਆ, ਪਰ ਫੇਰ ਵੀ ਲੋਕ ਅੰਦਰੋਂ ਅੰਦਰੀ ਅਜੇ ਲੋਕ ਟਿਕੇ ਨਹੀਂ। ਲੋਕ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਬਾਦਲ ਦਲ ਤੇ ਕਾਂਗਰਸ, ਇਹ ਜਿਹੜੀ ਰਲੀਆਂ ਹੋਈਆਂ ਟੀਮਾਂ, ਇਹਨਾਂ ਨੂੰ ਪਲਟਾ ਦਿੱਤਾ ਜਾਵੇ, ਤੇ ਮੈਂ ਵੀ ਉਹਨਾਂ 'ਚ ਯਤਨਸ਼ੀਲ ਹਾਂ। ਅਸੀਂ ਚਾਹੁੰਦੇ ਹਾਂ ਕਿ ਪੰਥ ਦਾ ਜੋ ਨੁਕਸਾਨ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ 'ਚ ਹੋਇਆ, ਅਕਾਲ ਤਖਤ ਰੋਲਤਾ, ਸ਼੍ਰੋਮਣੀ ਕਮੇਟੀ ਰੋਲਤੀ, ਜੋ ਵੀ ਗੁਰੂ ਗ੍ਰੰਥ ਸਾਹਿਬ ਦੀ ਵੱਡੀ ਬੇਅਦਬੀ ਹੋਈ, ਉਦੋਂ ਗੱਲ ਕੋਈ ਦੁੱਖ ਦੀ ਹੈ ਨਹੀਂ। ਇਵੇਂ ਹੀ ਰਾਜਸੀ ਤੌਰ ਤੇ ਆ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਜੋ ਮਾਫੀਆ ਲਿਆਂਦਾ, ਪੰਜਾਬ ਨੂੰ ਲੁੱਟਿਆ, ਔਰ ਇੱਥੋਂ ਤਾਈਂ ਕਿ ਇਹਦੀਆਂ ਖੰਡ ਮਿੱਲਾਂ ਵੇਚਤੀਆਂ, ਬਿਜਲੀ ਬੋਰਡ ਪ੍ਰਾਈਵੇਟ ਕਰਤਾ। ਹੁਣ ਉਹਨਾਂ ਰਾਹਾਂ 'ਚ ਕੈਪਟਨ ਸਰਕਾਰ ਪਏਗੀ ਕਿ ਇਹ ਹਸਪਤਾਲ ਹੀ ਵੇਚਣ ਲੱਗੀ ਆ, ਥਰਮਲ ਪਲਾਂਟ ਵੇਚਣ ਲੱਗੀ ਆ। ਇਹ ਰਾਜਸੀ ਲੁਟੇਰੇ ਆ। ਇਹਨਾਂ ਰਾਜਸੀ ਲੁਟੇਰਿਆਂ ਨੂੰ ਤੇ ਧਾਰਮਿਕ ਤੌਰ ਤੇ ਜਿਹੜੇ ਅਪਸੈਟ ਕਰਦੇ ਆ, ਮੈਂ ਚਾਹੁੰਦਾ ਕਿ ਉਹ ਸਾਰੀਆਂ ਪੰਥ ਦੀਆਂ ਤੇ ਪੰਜਾਬ ਦੀਆਂ ਧਿਰਾਂ ਇਕੱਠੀਆਂ ਕਰਕੇ, ਇੱਕ ਹੋਰ ਦੁੱਖ ਦੀ ਗੱਲ ਆ ਕਿ ਨਿੱਤ ਨਵੀਆਂ ਪਾਰਟੀਆਂ ਬਣ ਰਹੀਆਂ, ਉਹ ਵੀ ਦੁਖਾਂਤ ਆ, ਇੱਕ ਬਹੁਤ ਵੱਡਾ ਦੁਖਾਂਤ ਹੈ। ਇੱਕ ਨਵੀਂ ਪਾਰਟੀ ਨਿੱਤ ਬਣ ਗਈ, ਨਵੀਂ ਬਣ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਰਨ ਦਾ ਸੁਧਾਰ ਆ, ਗਿਆਰਾਂ ਬਾਰਾਂ ਪਾਰਟੀਆਂ ਬਣ ਗਈਆਂ ਕਿ ਅਸੀਂ ਚੋਣ ਲੜਾਂਗੇ, ਅਸੀਂ ਜਿੱਤਾਂਗੇ, ਅਸੀਂ ਜਿੱਤਾਂਗੇ। ਮੈਂ ਚਾਹੁੰਦਾ ਕਿ ਉਹਨਾਂ ਸਾਰਿਆਂ ਨੂੰ ਇਕੱਤਰ ਕਰਕੇ ਤੇਈ ਫਰਵਰੀ ਨੂੰ ਮੈਂ ਉਹਨਾਂ ਨੂੰ ਸੱਦਾ ਦੇਵਾਂ ਕਿ ਆਓ ਆਪਾਂ ਇੱਕ ਚੰਗਾ ਮਹਾਜ ਬਣਾਈਏ ਪੰਜਾਬ ਦਾ, ਜਿਹੜਾ ਸਾਡਾ ਆਉਣ ਵਾਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਦੋ ਹਜ਼ਾਰ ਬਾਈ ਦੀ ਇਲੈਕਸ਼ਨ ਤੇ ਚੰਗੇ ਬੰਦੇ ਖੜ੍ਹੇ ਕਰਕੇ ਅਸੀਂ ਪੰਜਾਬ ਦੇ ਵਿੱਚ ਚੰਗੀ ਸਰਕਾਰ ਵੀ ਬਣਾ ਸਕੀਏ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਵੀ ਜਿੱਤ ਸਕੀਏ। ਇਹ ਮੇਰਾ ਤੇਈ ਫਰਵਰੀ ਦਾ ਪ੍ਰੋਗਰਾਮ।
ਤੇਈ ਫਰਵਰੀ ਨੂੰ ਤੁਸੀਂ ਇੱਕ ਇਕੱਠ ਰੱਖਿਆ, ਤੁਸੀਂ ਕਹਿ ਰਹੇ ਹੋ ਵੀ ਬਹੁਤ ਸਾਰੀਆਂ ਪਾਰਟੀਆਂ ਬਣ ਗਈਆਂ, ਬੜੇ ਧੜੇ ਬਣ ਗਏ। ਅੱਜ ਵੀ ਇੱਕ ਇਕੱਠ ਜਿਹੜਾ ਤੁਸੀਂ ਤੇਈ ਫਰਵਰੀ ਨੂੰ ਰੱਖਿਆ, ਭਾਈ ਬਲਦੇਵ ਸਿੰਘ ਵਡਾਲਾ ਸਿੱਖ ਸਦਭਾਵਨਾ ਦਲ ਨੇ ਜਿਹੜਾ ਉਹ ਚੌਵੀ ਫਰਵਰੀ ਨੂੰ ਰੱਖਿਆ ਪਿੰਡ ਧਾਰੋਵਾਲ, ਤੇ ਸਤਾਈ ਜਨਵਰੀ ਨੂੰ ਜਿਹੜੀ ਆ ਉਹ ਭਾਈ ਜਗਤਾਰ ਸਿੰਘ ਹਵਾਰਾ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਆ, ਉਹਨਾਂ ਨੇ ਵੀ ਇਕੱਠ ਰੱਖਿਆ। ਦੂਜੇ ਪਾਸੇ ਭਾਈ ਧਿਆਨ ਸਿੰਘ ਮੰਡ ਜਿਹੜੇ ਸਰਬੱਤ ਖਾਲਸਾ ਮੁਤਵਾਦੀ ਜਥੇਦਾਰ, ਉਹਨਾਂ ਨੇ ਵੀ ਦੁਬਾਰੇ ਕਿਹਾ ਵੀ ਅਸੀਂ ਅਗਲਾ ਐਲਾਨ ਕਰਾਂਗੇ ਜਾਂ ਅਗਲਾ ਪੜਾਅ ਸ਼ੁਰੂ ਹੋਏਗਾ। ਇਹ ਕੈਸੀ ਏਕਤਾ ਜਿਹੜੀ ਦਸ ਅੱਠ ਦਸ ਗਰੁੱਪ ਬਣ ਚੁੱਕੇ, ਕਿਹੜੀ ਏਕਤਾ ਦੀ ਗੱਲ ਕਰ ਰਹੇ ਹੋ?
ਇਹ ਇਹ ਮੈਂ ਉਹੀ ਗੱਲ ਕਰਨੀ ਚਾਹਣਾ ਕਿ ਜਗਤਾਰ ਸਿੰਘ ਹਵਾਰਾ ਨੇ ਜਿਹੜੀ ਮੀਟਿੰਗ ਸੱਦੀ ਆ, ਉਹ ਕੋਈ ਰਾਜਸੀ ਨਹੀਂ। ਉਹ ਤਾਂ ਉਹਨਾਂ ਨੇ ਬਰਗਾੜੀ ਮੋਰਚੇ ਤੋਂ ਬਾਅਦ ਚ ਜੋ ਕੁਝ ਗੜਬੜ ਹੋਈ, ਇੱਕ ਪੰਜ ਮੈਂਬਰੀ ਕਮੇਟੀ ਬਣਾਈ ਆ। ਉਹ ਕਮੇਟੀ ਵੀ ਕੋਈ ਪੱਕੇ ਤੌਰ ਤੇ ਸਥਾਈ ਨਹੀਂ। ਉਹ ਕਮੇਟੀ ਦੇ ਵਿਚਾਰ ਸੁਣਨੇ ਆ ਸੰਗਤਾਂ ਦੇ ਕਿ ਆਪਾਂ ਨੂੰ ਕੀ ਕਰਨਾ ਚਾਹੀਦਾ। ਔਰ ਇੱਕ ਬਰਗਾੜੀ ਮੋਰਚੇ ਤੋਂ ਬਾਅਦ ਜਿਵੇਂ ਸਾਰੇ ਲੋਕ ਬੋਲਣ ਲੱਗ ਗਏ ਸੀ, ਉਹ ਬੋਲਣ ਨੂੰ ਉਹਨਾਂ ਨੇ ਬੰਦ ਕੀਤਾ। ਉਹ ਗੱਲ ਤਾਂ ਚੰਗੀ ਆ, ਅਸੀਂ ਵੀ ਜਾਵਾਂਗੇ ਉੱਥੇ ਸਤਾਈ ਤਰੀਕ ਨੂੰ। ਦੂਜੀ ਗੱਲ ਆ ਬਲਦੇਵ ਸਿੰਘ ਵਡਾਲੇ ਵਾਲੀ ਦੀ, ਮੈਨੂੰ ਉੱਥੋਂ ਪਤਾ ਲੱਗਿਆ ਉਹਦੀ ਇੱਕ ਲੰਮੇ ਟਾਈਮ ਤੋਂ ਇੱਕ ਜਥੇਬੰਦੀ ਬਣਾਈ ਵੀ ਆ। ਉਹ ਜਥੇਬੰਦੀ ਤੌਰ ਤੇ ਮੈਂ ਕਹਿੰਦਾ ਕਰਨ, ਜਥੇਬੰਦੀ ਤੌਰ ਤੇ ਕਰਨ, ਪਰ ਮੇਰਾ ਹਮਲਾ ਤਾਂ ਜਿਹੜਾ ਪ੍ਰੋਗਰਾਮ ਹੈ ਪਹਿਲਾ ਕਿ ਮੈਂ ਦੁਖੀ ਹਾਂ ਇਸ ਗੱਲ ਤੋਂ। ਅਸੀਂ ਬਹੁਤ ਲੰਮੇ ਟਾਈਮ ਤੋਂ, ਦੋ ਤੇਤੀ ਸਾਲ ਹੋ ਗਏ ਬਾਬਾ ਜੋਗਿੰਦਰ ਸਿੰਘ ਵੇਲੇ ਤੁਰ ਕੇ, ਇਹ ਬਈ ਇਹ ਸਾਨੂੰ ਕੁਝ ਇਕੱਠੇ ਹੋਣਾ ਚਾਹੀਦਾ। ਸਾਡੇ 'ਚ ਮਤਭੇਦ ਤਾਂ ਹੈ ਔਰ ਜਿਉਂਦੇ ਲੋਕਾਂ 'ਚ ਹੁੰਦੇ ਵੀ ਆ, ਪਰ ਉਹਨਾਂ ਮਤਭੇਦਾਂ ਨੂੰ ਵੀ ਲੁਕੋ ਕੇ ਛੋਟੇ ਮੋਟਿਆਂ ਨੂੰ ਰੱਖ ਕੇ ਪਾਸੇ ਅਸੀਂ ਇਕੱਤਰ ਹੋ ਗਏ, ਤਾਂ ਜੋ ਉਹਦੇ ਵਿੱਚ ਮੇਰਾ ਇੱਕ ਯਤਨ ਆ, ਮੈਂ ਕੋਸ਼ਿਸ਼ ਕਰੂੰ ਕਿ ਵੱਡੇ ਪੱਧਰ ਤੇ ਸਾਰੀਆਂ ਰਾਜਸੀ ਧਰਮ ਪਾਰਟੀਆਂ ਨੂੰ ਆਪ ਸੱਦਾ ਦੇਵਾਂ, ਉਹਨਾਂ ਨੂੰ ਉੱਥੇ ਦੋ ਦੋ ਚਾਰ ਚਾਰ ਮਿੰਟ ਦਸ ਮਿੰਟ ਕੋਈ ਬੋਲਣ ਨੂੰ ਵੀ ਦੇਵਾਂ। ਇੱਕ ਮੈਂ ਇਕਵੰਜਾ ਮੈਂਬਰੀ ਕਮੇਟੀ ਬਣਾਈ ਹੈ। ਉਹ ਕਮੇਟੀ 'ਚ ਮੈਂ ਉਹ ਸਾਰੇ ਲੋਕ ਲਏ ਆ ਜਿਹੜੇ ਸਾਡੀ ਪਾਰਟੀਆਂ ਸਹਿਮਤ ਤਾਂ ਨਹੀਂ, ਸਾਡੇ ਮੈਂਬਰ ਵੀ ਨਹੀਂ ਉੱਨੀ ਸੌ ਵੀਹ ਦੇ, ਇਹ ਨਹੀਂ ਗੱਲ, ਪਰ ਉਹ ਪੰਜਾਬ ਦੀ ਤੇ ਪੰਥ ਦੀ ਖਾਤਰ ਕੁਝ ਕਰਨਾ ਚਾਹੁੰਦੇ ਆ। ਉਹ ਬੰਦੇ ਮੈਂ ਲੈ ਕੇ ਇਕਵੰਜਾ ਅਸੀਂ ਪੰਜਾਬ ਦਾ ਪੂਰਾ ਗੇੜਾ ਕੱਢਾਂਗੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਮੀਰੀ ਪੀਰੀ ਸੰਮੇਲਨ ਤੋਂ ਬਾਅਦ ਇਹ ਜਥਾ ਪੰਜ ਸੌ ਦਾ ਬਣੇ ਔਰ ਇਹ ਜਥਾ ਪੰਜਾਬ 'ਚ ਕੰਮ ਕਰੇ। ਇਹ ਕੰਮ 'ਚ ਪਾਰਟੀ ਬਣ ਕੇ ਤਾਂ ਨਾ ਕਰੇ, ਇੱਕ ਕੋਈ ਜਥਾ ਦਾ ਕੰਮ ਕਰ ਸਕਦਾ ਔਰ ਸਾਰੇ ਇਹਨਾਂ ਲੋਕਾਂ ਨੂੰ ਮਿਲ ਸਕਦੇ ਹਾਂ ਅਸੀਂ। ਜੇ ਸਾਡੇ ਇਹ ਮੀਰੀ ਪੀਰੀ ਸਮਾਗਮ ਤੇ ਆ ਜਾਂਦੇ ਆ, ਇਹਨਾਂ ਨੂੰ ਸਮਾਂ ਲਵਾਂਗੇ ਕਿ ਆਪਾਂ ਸਾਰੇ ਹੀ ਕਿਉਂ ਅੱਡੋ ਅੱਡੀ ਤੁਰੇ ਫਿਰਦੇ ਹਾਂ, ਆਪਾਂ ਕੁਝ ਨਾ ਕੁਝ ਲਾਈਨ ਬਣਾਈਏ। ਪੰਜਾਬ ਦੇ ਵੇਖੋ, ਪੰਜਾਬ ਦਾ ਇਉਂ ਨਹੀਂ ਸਰਨਾ ਪੰਜਾਬ ਦਾ ਕਹਿ ਕੇ ਕਿ ਪੰਜਾਬ ਦੇ ਹਾਲਾਤ ਮਾੜੇ ਆ, ਕਿ ਬੱਚੇ ਕੈਨੇਡਾ ਉੱਠ ਗਏ, ਫਿਰ ਇਹ ਤਾਂ ਅੱਖਾਂ ਮੀਚਣ ਵਾਲੀ ਗੱਲ ਆ। ਪੰਜਾਬ ਦੀ ਖਾਤਰ ਸਾਨੂੰ ਕੁਝ ਕਰਨਾ ਪਊਗਾ। ਅੱਜ ਪੰਜਾਬ ਦਾ ਪਾਣੀ ਥੱਲੇ ਜਾ ਰਿਹਾ ਔਰ ਪੰਜਾਬ ਦਾ ਬੱਚਾ ਇਕੱਲਾ ਬੱਚਾ ਨਹੀਂ ਜਾਂਦਾ, ਨਾਲ ਪੈਸਾ ਜਾਂਦਾ, ਨਾਲ ਨੌਜਵਾਨੀ ਜਾਂਦੀ ਹੈ, ਨਾਲ ਵਿੱਦਿਆ ਜਾਂਦੀ ਆ। ਬਹੁਤ ਵੱਡਾ ਪੰਜਾਬ ਦੇ ਉੱਤੇ ਇੱਕ ਹਮਲਾ ਔਰ ਪੰਜਾਬੀ ਦੇ ਸਾਡੀ ਬੋਲੀ ਤੇ ਹਮਲਾ, ਗੁਰੂ ਗ੍ਰੰਥ ਸਾਹਿਬ ਤੇ ਹਮਲਾ, ਚਾਰ ਚੁਫੇਰੇ ਪੰਜਾਬ ਨੂੰ ਖਤਰਾ। ਖਤਰਾ ਕੌਣ ਲੋਟ ਕਰੂ ਭਾਈ? ਇਹ ਪੰਜਾਬੀਆਂ ਦੀ ਖਾਸ ਕਰਕੇ ਸਾਡੇ ਸਾਰੇ ਜ਼ਿੰਮੇਵਾਰੀ ਆ। ਉਹਦੀ ਖਾਤਰ ਮੈਂ ਆਪਦਾ ਇੱਕ ਮੇਰਾ ਨਿਮਾਣਾ ਜਿਹਾ ਯਤਨ ਆ, ਕਿਉਂਕਿ ਬਰਗਾੜੀ ਮੋਰਚੇ 'ਚ ਮੈਂ ਪੰਜ ਲੋਕਾਂ ਨੇ ਛੇ ਮਹੀਨੇ ਲਾਏ, ਮੈਂ ਸੱਤ ਲਾਏ। ਲੋਕ ਤਾਂ ਇੱਕ ਜੂਨ ਤੋਂ ਆਉਣ ਲੱਗੇ, ਮੈਂ ਇੱਕ ਮਈ ਤੋਂ ਚੱਲ ਪਿਆ ਸੀ, ਕਿਉਂਕਿ ਇਕੱਠ ਕਰਨਾ ਸੀ ਇੱਕ ਜੂਨ ਦਾ। ਤੇ ਉਦੋਂ ਤੋਂ ਫਿਰ ਕਦੋਂ ਉਹ ਗੱਲ ਫੇਲ ਹੋ ਜੇ, ਲੋਕਾਂ ਨੂੰ ਟਿੱਚਰਾਂ, ਫਿਰ ਮਨ ਨੂੰ ਦੁੱਖ ਹੁੰਦਾ ਕਿ ਉਹ ਬੰਦੇ ਸ਼ਰਾਬੀ ਦਲ ਬਾਦਲ ਦਾ ਦਲ ਆ, ਜਿਹੜੇ ਸ਼ਰਾਬ ਪੀਂਦੇ ਆ ਬੰਦੇ, ਉਹਨਾਂ 'ਚ ਉਹੀ ਆ ਜ਼ਿਆਦੇ, ਉਹ ਟਿੱਚਰਾਂ ਕਰਦੇ ਆ ਕਿ ਤੁਸੀਂ ਹੁਣ ਹੁਣ ਕੀ ਬਣਿਆ ਤੁਹਾਡੇ ਮੋਰਚੇ ਦਾ, ਕਿਵੇਂ ਬਣਿਆ। ਚਲੋ ਮੋਰਚਾ ਦਾ ਸਾਡੇ ਵੱਸ ਨਹੀਂ ਸੀ, ਕਿਉਂਕਿ ਸਾਡੋਂ ਅਕਾਲ ਤਖਤ ਦੇ ਜਥੇਦਾਰ ਜਾਂ ਵੱਡੇ ਬੰਦੇ ਸੀ, ਉਹਨਾਂ ਨੇ ਜੋ ਕਰਨਾ ਸੀ। ਪਰ ਅਸੀਂ ਆਪਦੇ ਤੌਰ 'ਤੇ ਹੁਣ ਤੇਤੀ ਸਾਲ ਦੀ ਸਾਡੀ ਵੀ ਗੱਲ ਆ, ਅਸੀਂ ਉਹ ਤਾਂ ਲੋਕਾਂ 'ਚ ਤਾਂ ਜਾਵਾਂਗੇ ਨਾ, ਉਹਦੀ ਖਾਤਰ ਮੈਂ ਇਕੱਠ ਕਰਨਾ ਚਾਹੁੰਦਾ।
ਜਿਹੜਾ ਤੇਈ ਫਰਵਰੀ ਨੂੰ ਤੁਸੀਂ ਇਕੱਠ ਕਰ ਰਹੇ ਹੋ, ਇਹਦੀ ਅਗਵਾਈ ਅਸੀਂ ਸੁਣਿਆ ਸੀ ਭਾਈ ਬਲਜੀਤ ਸਿੰਘ ਦਾਦੂਵਾਲ ਜਿਹੜੇ ਮੁਤਵਾਜੀ ਜਥੇਦਾਰ ਕਰ ਰਹੇ।
ਜਦੋਂ ਮੈਂ ਬਠਿੰਡੇ ਪ੍ਰੈਸ ਕਾਨਫਰੰਸ ਕੀਤੀ, ਮੈਂ ਗੱਲ ਆਖੀ ਕਿ ਜਥੇਦਾਰ ਸਿੰਘ ਸਾਹਿਬ ਭਾਈ ਬਲਜੀਤ ਸਿੰਘ ਦਾਦੂਵਾਲੇ ਦੀ ਅਗਵਾਈ ਕਰਨਗੇ, ਪਰ ਉਦੋਂ ਬਾਅਦ ਜੋ ਮੇਰੇ ਨਾਲ ਸੰਪਰਕ 'ਚ ਬੰਦੇ ਆਏ, ਉਹਨਾਂ ਨੇ ਮੈਨੂੰ ਵੀ ਘੂਰਿਆ। ਉਹਨਾਂ ਨੇ ਮੈਨੂੰ ਇਉਂ ਘੂਰਿਆ, ਮੈਂ ਸੱਚੀ ਗੱਲ ਦੱਸਦਾ, ਉਹ ਕਹਿੰਦੇ ਇੱਕ ਕਾਨਫਰੰਸ ਦੀ ਅਗਵਾਈ ਇੱਕ ਤਖਤ ਨੂੰ ਦੇ ਦੇਣੀ, ਇਹ ਬੂਟਾ ਸਿੰਘ ਤੇਰਾ ਤਜਰਬੇ ਦੀ ਗੱਲ ਮਾੜੀ ਆ। ਮੈਂ ਕਿਹਾ ਵੀ ਕਿਉਂ? ਉਹ ਕਹਿੰਦੇ ਜਥੇਦਾਰ ਤਖਤ ਦਾ ਤੇ ਤਖਤ ਇੱਕ ਉਹਦੇ ਮਗਰ ਇੱਕ ਕਾਨਫਰੰਸ ਦੀ ਅਗਵਾਈ ਅਸੀਂ ਨਹੀਂ ਚਾਹੁੰਦੇ ਵੀ ਜਥੇਦਾਰ ਕਰੇ, ਕਾਨਫਰੰਸ ਫੇਲ ਵੀ ਹੋ ਸਕਦੀ ਹੈ, ਕਾਨਫਰੰਸ 'ਚ ਬੰਦੇ ਬਹੁਤ ਘੱਟ ਵੀ ਜਾ ਸਕਦੇ ਆ। ਇਸ ਕਰਕੇ ਮੈਂ ਫਿਰ ਤਾਂ ਚੁੱਪ ਕੀਤਾ। ਮੈਂ ਆਖਿਆ ਵੀ ਸਿੰਘ ਸਾਹਿਬ ਭਾਈ ਬਲਜੀਤ ਸਿੰਘ ਦਾਦੂਵਾਲ ਤਖਤ ਸ੍ਰੀ ਦਮਾ ਦਮਾ ਸਾਹਿਬ, ਮੈਂ ਜੇ ਕੋਈ ਮਾੜੀ ਮੋਟੀ ਆਪਦੇ ਹਉਮੈ ਹੰਕਾਰ 'ਚ ਵਰਤਾਂ, ਮੈਂ ਇਹ ਵੀ ਗੱਲ ਨਹੀਂ ਲੈਣੀ ਚਾਹੁੰਦਾ। ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਕਿ ਮੈਂ ਚੁੱਪ ਕਰ ਗਿਆ। ਫਿਰ ਮੈਂ ਸਿੰਘ ਸਾਹਿਬ ਨੂੰ ਮਿਲ ਕੇ ਆਖੂੰਗਾ ਕਿ ਮੈਂ ਜੇ ਬਹੁਤ ਸਾਰੇ ਲੋਕਾਂ ਨੇ ਮੈਨੂੰ ਫੋਨ ਕੀਤੇ ਕੈਨੇਡਾ ਅਮਰੀਕਾ ਤੋਂ ਕਿ ਤੁਸੀਂ ਤਖਤ ਨੂੰ ਇੱਕ ਕਾਨਫਰੰਸ ਨੂੰ ਦੀ ਖਾਤਰ ਕਿਤੇ ਲੱਖਾਂ ਦੇ ਇਕੱਠ ਹੋਏ ਬਰਗਾੜੀ ਜਾਂ ਜਥੇਦਾਰ ਧਿਆਨ ਸਿੰਘ ਮੰਡ ਜਾਂ ਅਮਰੀਕ ਸਿੰਘ ਅਜਨਾਲਾ ਜਾਂ ਦਾਦੂਵਾਲ ਸਾਹਿਬ ਜਾਂ ਹਵਾਰਾ ਸਾਹਿਬ, ਇਹਨਾਂ ਨੂੰ ਤਾਂ ਸਾਰੀ ਸਮੁੱਚੀ ਦੁਨੀਆ ਮੰਨਦੀ ਆ। ਹੁਣ ਤੁਸੀਂ ਇੱਕ ਪਾਰਟੀ ਕਰੋ ਕਾਨਫਰੰਸ ਤੇ ਪਾਰਟੀ ਦੀ ਗਵਾਹੀ ਦੇ ਦਿਓ ਤੁਸੀਂ ਸਿੰਘ ਸਾਹਿਬ ਭਾਈ ਬਲਜੀਤ ਸਿੰਘ ਦਾਦੂਵਾਲ ਨੂੰ, ਕਾਨਫਰੰਸ ਹੋ ਜੇ ਫੇਲ, ਇਹਦਾ ਮਤਲਬ ਜਥੇਦਾਰ ਫੇਲ ਕਰਤਾ ਤੁਸੀਂ। ਮੈਂ ਇਸ ਕਰਕੇ ਨੌਜਵਾਨਾਂ ਫਿਰ ਉਹ ਚੁੱਪ ਕਰ ਗਿਆ। ਹੁਣ ਅਸੀਂ ਅਗਵਾਹੀ ਇਹ ਨਹੀਂ ਕਦੇ ਕਹਾਂਗੇ ਕਿ ਸਿੰਘ ਸਾਹਿਬ ਭਾਈ ਬਲਜੀਤ ਸਿੰਘ ਦਾਦੂਵਾਲ ਕਰਨਗੇ। ਮੈਂ ਸਾਰੇ ਸਿੰਘ ਸਾਹਿਬਾਨਾਂ ਨੂੰ ਸੱਦਾ ਜ਼ਰੂਰ ਦੇਵਾਂਗਾ ਕਿ ਤੁਸੀਂ ਸਾਡੇ ਧਾਰਮਿਕ ਆਗੂ ਹੋ, ਤੁਸੀਂ ਆ ਕੇ ਉੱਥੇ ਬੋਲੋ। ਇਹ ਉਦੋਂ ਤੋਂ ਬਾਅਦ ਕਿਉਂਕਿ ਮੈਂ ਜਜ਼ਬਾਤ ਦੀ ਗੱਲ ਕਹਿ ਬੈਠਾ ਤੇ ਆਪਦੀ ਗੱਲ ਜੇ ਕਿਤੇ ਗਲਤੀ ਮੇਰੇ ਵਰਗੇ ਬੰਦੇ ਭੋਲੇ ਤੋਂ ਆਖੀ ਗਈ, ਜਿਹੜੇ ਹੋਰ ਮੈਨੂੰ ਵਿਦਵਾਨ ਬੰਦੇ ਮਿਲੇ, ਧਾਰਮਿਕ ਮਿਲੇ ਸਾਰੇ, ਉਹਨਾਂ ਨੇ ਮੈਨੂੰ ਆਖਿਆ ਵੀ ਤੂੰ ਗਲਤ ਕਹਿ ਗਿਆ ਕਿ ਸਿੰਘ ਸਾਹਿਬ ਦੀ ਗਵਾਹੀ ਇੱਕ ਕਾਨਫਰੰਸ ਦੀ ਖਾਤਰ ਹੀ ਹੁਣ ਲੈ ਲਈ ਤੇ ਉਹ ਵੀ ਇੱਕ ਦਲ ਦੀ ਖਾਤਰ, ਤੇ ਦਲ ਇੱਥੇ ਤੈਨੂੰ ਪਤਾ ਵੀ ਕਈ ਬਣੇ ਵੇ ਆ ਪੰਜਾਬ ਦੇ ਵਿੱਚ, ਪ੍ਰਕਾਸ਼ ਸਿੰਘ ਬਾਦਲ ਦੇ ਉਲਟ ਸਾਡਾ ਵੀ ਆ, ਵੀ ਯੂਨਾਈਟਿਡ ਵੀ ਆ, ਹੋਰ ਵੀ ਆ ਦਲ। ਇਸ ਕਰਕੇ ਮੈਂ ਉਹ ਫਿਰ ਤਾਂ ਉਹਦੀ ਖਾਤਰ ਅਸੀਂ ਅਗਵਾਹੀ ਅਸੀਂ ਹੁਣ ਵਰਤਾਂਗੇ ਨਹੀਂ ਇਹ ਸ਼ਬਦ ਕਿ ਇਹਦੀ ਗਵਾਹੀ ਤਖਤ ਕਰੂਗਾ।
ਅ, ਜਿਵੇਂ ਤੁਸੀਂ ਪਹਿਲਾਂ ਕਿਹਾ ਵੀ ਜਿਹੜਾ ਬਰਗਾੜੀ ਮੋਰਚੇ ਤੋਂ ਕੌਮ ਬਹੁਤ ਨਾਰਾਜ਼ ਸੀ ਤੇ ਲੋਕ ਤੁਹਾਨੂੰ ਟਿੱਚਰਾਂ ਕਰਦੇ ਸੀ ਵੀ ਬਰਗਾੜੀ ਮੋਰਚੇ 'ਚ ਤੁਸੀਂ ਕੀ ਖੱਟ ਲੈ ਜੇ, ਹੁਣ ਕਿੱਧਰ ਨੂੰ ਜਾਓਗੇ। ਤੇ ਲੰਮਾ ਸਮਾਂ ਚੁੱਪ ਰਹਿਣ ਤੋਂ ਬਾਅਦ ਭਾਈ ਧਿਆਨ ਸਿੰਘ ਮੰਡ ਪਿਛਲੇ ਦਿਨੀ ਮੁਕਤਸਰ ਵੀ ਆਏ ਸੀ। ਉਹਨਾਂ ਨੇ ਜਿਹੜਾ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਵੀ ਬਰਗਾੜੀ ਮੋਰਚੇ ਦਾ ਅਗਲਾ ਪੜਾਅ ਜਿਹੜਾ ਚੱਲ ਰਿਹਾ, ਅਗਲੇ ਪੜਾਅ ਦੇ ਵਿੱਚ ਤੁਸੀਂ ਸ਼ਾਮਲ ਹੋਵੋਗੇ?
ਹੁਣ ਕੀ ਪੜਾਅ ਚਾਲੂ ਕਰਦੇ ਆ? ਪਹਿਲੀ ਗੱਲ ਤਾਂ ਇਹ ਪੜਾਅ ਦੀ ਸਾਨੂੰ ਲੋੜ ਹੀ ਨਹੀਂ ਸੀ। ਉਹੀ ਗੱਲ ਤਾਂ ਫੇਰ ਆ ਗਈ ਕਿ ਸਾਡੇ ਤਾਂ ਬਰਗਾੜੀ ਸਾਡੇ ਕੋਲੇ ਲੋਕ ਆ ਰਹੇ ਸੀ, ਅਸੀਂ ਲੋਕਾਂ ਕੋਲੇ ਜਾਵਾਂਗੇ। ਜਿੱਥੇ ਲੱਖਾਂ ਲੋਕ ਆ ਗਏ ਤੇ ਲੱਖਾਂ ਲੋਕ ਆ ਕੇ ਸਾਡੀ ਹਾਜ਼ਰੀ ਭਰਦੇ ਸੀ, ਹੁਣ ਵੇਖੋ ਧਿਆਨ ਸਿੰਘ ਮੰਡ ਹੋਣੀ ਕੀ ਕਰਦੇ ਆ।
ਉਹ ਵੀ ਕਹਿੰਦੇ ਅਸੀਂ ਪਿੰਡ ਪਿੰਡੋਂ ਪਿੰਡੀ ਜਾਵਾਂਗੇ, ਲੋਕਾਂ ਨੂੰ ਜੋੜਾਂਗੇ ਤਾਂ ਕਿ ਅਗਲੀਆਂ ਜਿਹੜੀਆਂ ਚੋਣਾਂ ਏ ਜਾਂ ਸਾਰਾ ਕੁਛ ਆ। ਉਹ ਕਹਿੰਦੇ ਮੈਂ ਕਿ ਇਸ ਤਰ੍ਹਾਂ ਦਾ ਅ, ਨਵਾਂ ਰਾਜ ਸਥਾਪਿਤ ਕਰੂੰਗਾ ਜਾਂ ਗੁਰਦੁਆਰੇ ਆਜ਼ਾਦ ਕਰਾਊਂਗਾ, ਇਸ ਤਰ੍ਹਾਂ ਭਾਈ ਧਿਆਨ ਸਿੰਘ ਮੰਡ ਕਹਿ ਰਹੇ।
ਆ ਚਲੋ ਉਹਨਾਂ ਦੀ ਹੁਣ ਸੋਚ ਹੋ ਸਕਦੀ ਹੈ, ਮੈਨੂੰ ਲੱਗਦਾ ਵੀ ਨਹੀਂ ਸਫਲ ਨਹੀਂ ਹੋਣਾ ਕੰਮ, ਕਿਉਂਕਿ ਵੇਖੋ ਉਹ ਤਾਂ ਅਸੀਂ ਤਾਂ ਕੁਛ ਵੀ ਨਹੀਂ ਬੰਦੇ, ਜਥੇਦਾਰ ਦੀ ਬਹੁਤ ਵੱਡੀ ਪਦਵੀ ਆ, ਪਰ ਕੇਰਾਂ ਲੋਕਾਂ ਨੂੰ ਬਹੁਤ ਵੱਡੀ ਸੱਟ ਵੱਜੀ ਆ ਤੇ ਉਹ ਕੁਦਰਤੀ ਹੁੰਦਾ ਕਿ ਜਿਹੜਾ ਬੰਦਾ ਮੁਖੀ ਉਹ ਤੇ ਗੁੱਸਾ ਹੀ ਹੁੰਦਾ। ਉਹ ਗੁੱਸਾ ਧਿਆਨ ਸਿੰਘ ਮੰਡ ਨੂੰ, ਸਿੰਘ ਸਾਹਿਬ ਬਲਜੀਤ ਸਿੰਘ ਦਾਦੂਵਾਲ ਨੂੰ ਜਾਂ ਜਿਹੜੇ ਉੱਥੇ ਆਗੂ ਸੀ ਉਹਨਾਂ ਨੂੰ ਝੱਲਣਾ ਪੈਣਾ ਹੀ ਆ। ਉਹ ਕਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ, ਉਹ ਕੌਮ ਦੇ ਗੁੱਸੇ ਤੋਂ ਇਹ ਬਚ ਨਹੀਂ ਸਕਦੇ, ਇਹ ਕਿੰਨਾ ਮਰਜ਼ੀ ਕੁਛ ਕਹੀ ਜਾਣ।
ਅ, ਭਾਈ ਜਗਤਾਰ ਸਿੰਘ ਹਵਾਰਾ ਨੇ ਜਿਹੜੀ ਕਮੇਟੀ ਬਣਾਈ, ਉਹਦੇ ਚ ਪੰਜ ਮੈਂਬਰ ਨੇ, ਜਿਹਨਾਂ ਚ ਭਾਈ ਜਸਪਾਲ ਸਿੰਘ ਹੇਰਾਂ, ਭਾਈ ਨਾਰਾਇਣ ਸਿੰਘ ਚੌੜਾ, ਪ੍ਰੋਫੈਸਰ ਬਲਜਿੰਦਰ ਸਿੰਘ ਜੀ ਅਤੇ ਹੋਰ ਸ਼ਖਸੀਅਤਾਂ ਨੇ, ਪਰ ਉਹਦੇ ਵਿੱਚ ਜਿਹੜੇ ਮੁਤਵਾਦੀ ਜਥੇਦਾਰ ਆ ਉਹਨਾਂ ਨੂੰ ਸ਼ਾਮਲ ਨਹੀਂ ਕੀਤਾ। ਤੁਹਾਨੂੰ ਕੀ ਲੱਗਦਾ ਕਿਉਂ ਨਹੀਂ ਕੀਤਾ ਹੋਵੇਗਾ? ਕੀ ਇਹਨਾਂ ਦੇ ਕੰਮ ਤੇ ਕੋਈ ਅ, ਸ਼ੰਕਾ ਜਾਂ ਅ, ਜਿਹੜਾ ਬਰਗਾੜੀ ਮੋਰਚਾ ਚੁੱਕਿਆ ਗਿਆ ਜਾਂ ਖਤਮ ਹੋਇਆ ਉਸ ਤੋਂ ਬਾਅਦ ਕੋਈ ਸ਼ੰਕਾ ਹੈ?
ਇਹ ਇਹੀ ਹੋਊ, ਕਿਉਂਕਿ ਮੈਂ ਉਹਨਾਂ 'ਚ ਗੱਲ ਜਸਪਾਲ ਸਿੰਘ ਹੇਰਾਂ ਨੂੰ ਜਾਣਦਾ, ਕਿਹੜੇ ਸੰਪਾਦਕ ਆ ਪਹਿਰੇਦਾਰ ਅਖਬਾਰ ਦੇ, ਹੋਰਨਾਂ ਨੂੰ ਮੈਂ ਜਾਣਦਾ ਵੀ ਨਹੀਂ। ਇਹੀ ਲੱਗਦਾ ਮੈਨੂੰ ਵੀ, ਇਹੀ ਲੱਗਦਾ ਵੀ ਉਹਨਾਂ ਨੂੰ ਐਂ ਲੱਗਿਆ ਹੋਊ ਜਾਂ ਜਿਹੜੇ ਜੇਲ੍ਹ 'ਚ ਬੰਦੇ ਉਹਨਾਂ ਦੀਆਂ ਮੁਲਾਕਾਤਾਂ ਕਰਦੇ ਆ ਜਾਂ ਉਹਨਾਂ ਕੋਲ ਗੱਲ ਜਾਂਦੀ ਆ ਵੀ ਇਹਨਾਂ ਦੀ ਵਜ੍ਹਾ ਨਹੀਂ, ਕਿਉਂਕਿ ਕਹਿਣਾ ਬੜਾ ਸੌਖਾ ਹੁੰਦਾ, ਮੋਰਚਾ ਚਲਾਉਣਾ ਬਹੁਤ ਔਖਾ ਹੁੰਦਾ। ਚੱਲ ਕਰੋ ਗਲਤ ਹੋ ਗਿਆ ਫਿਰ ਤਾਂ ਹੁਣ ਸਾਰੇ ਇਹਨਾਂ ਨੂੰ ਕਹਿਣਗੇ, ਜੇ ਇਹੀ ਠੀਕ ਹੋ ਜਾਂਦਾ ਸਾਰੇ ਇਹਨਾਂ ਨੂੰ ਬੱਲੇ ਬੱਲੇ ਹੋਣੀ ਸੀ। ਇਸ ਹਿਸਾਬ ਨੇ ਮੇਰੇ ਹਿਸਾਬ ਨਾਲ ਉਹਨਾਂ ਨੇ ਕਮੇਟੀ ਬਣਾਈ ਆ ਵੱਖਰੀ ਕਿ ਇਹਨਾਂ ਦੀ ਮੈਂ ਕਮੇਟੀ ਬਣਾਵਾਂ ਕਿ ਇਹਨਾਂ ਤੋਂ ਪਤਾ ਕਰਨ, ਇਹਨਾਂ ਤੋਂ ਕੋਈ ਲਿਖਤੀ ਵੀ ਲਿਆ, ਪਹਿਲਾਂ ਇਹਨਾਂ ਕੋਲੇ ਆਏ ਵੀ ਆ ਕੁਛ ਬੰਦੇ, ਹੁਣ ਉੱਥੇ ਕਿਹੜੀ ਆ ਸਤਾਈ ਤਰੀਕ ਨੂੰ ਰੱਖੀ ਆ, ਉਹਦੇ ਮੈਂ ਵੀ ਜਾਊਂਗਾ, ਉਹਦੇ ਪਤਾ ਹੋਰ ਲੱਗ ਜੂਗਾ। ਪਰ ਇਹ ਵੀ ਮੈਂ ਕਹਿਣਾ ਉਹਨਾਂ ਨੂੰ, ਮੈਂ ਬੇਨਤੀ ਕਰਦਾ ਪੰਜ ਮੈਂਬਰੀ ਕਮੇਟੀ ਨੂੰ ਵੀ ਕਿ ਆਪਾਂ ਕੌਮ 'ਚ ਵੰਡੀਆਂ ਨਹੀਂ ਪਾਉਣੀਆਂ, ਆਪਾਂ ਤਾਂ ਇਕੱਤਰ ਕਰਨੀ ਆ, ਆਪਾਂ ਤਾਂ ਇਕੱਠੇ ਕਰਨੇ ਆ। ਜੇ ਬਾਈ ਚਾਂਸ ਸਰਕਾਰ ਦੀ ਤਿੰਨ ਸਰਕਾਰਾਂ, ਦੋ ਸਰਕਾਰਾਂ ਰਲ ਗਈਆਂ, ਭਾਜਪਾ ਤੇ ਕਾਂਗਰਸ, ਤੀਜਾ ਰਲ ਗਿਆ ਬਾਦਲ ਪਰਿਵਾਰ, ਤਿੰਨਾਂ ਬੰਦਿਆਂ ਨੇ ਪੂਰਾ ਜ਼ੋਰ ਲਾ ਕੇ ਮੋਰਚਾ ਕੁਟਲ ਨੀਤੀ ਨਾਲ ਚੁਕਾਤਾ। ਹੁਣ ਆਪਾਂ ਕੁਟਲ ਨੀਤੀ 'ਚ ਅਸੀਂ ਆ ਗਏ, ਅਸੀਂ ਮੋਰਚਾ ਚੱਕ ਬੈਠੇ, ਪਰ ਇਹ ਤਾਂ ਨਹੀਂ ਹੁਣ ਆਪਾਂ ਘਰੇ ਲੜ ਪਓ। ਸਾਨੂੰ ਹਜੇ ਵੀ ਸਾਨੂੰ ਸਿਰ ਜੋੜਨ ਦੀ ਲੋੜ ਆ। ਠੀਕ ਆ ਗੱਲ, ਅਸੀਂ ਅਗਲਾ ਇੱਕ ਜੂਨ ਤੱਕ ਉਡੀਕ ਲੈਣ ਸਾਡੇ ਸਿੰਘ, ਉਸ ਤੋਂ ਬਾਅਦ ਫੇਰ ਅਸੀਂ ਜਿਹੜੀਆਂ ਤਿੰਨ ਮੰਗਾਂ ਉਹ ਸਾਨੂੰ ਕੌਮ ਨੂੰ ਪੂਰੀਆਂ ਕਰਾਉਣੀਆਂ ਚਾਹੀਦੀਆਂ। ਮੈਂ ਵੀ ਆਪਦੇ ਤੌਰ 'ਤੇ ਅਸੀਂ ਵੀ ਜਿਵੇਂ ਸਾਡਾ ਆਹ ਤੇਈ ਤਰੀਕ ਦਾ ਪ੍ਰੋਗਰਾਮ, ਉੱਥੇ ਸਿੰਘਾਂ ਨੂੰ ਆਖਾਂਗੇ ਕਿ ਆਪਾਂ ਵੀ ਸਰਕਾਰ 'ਤੇ ਕੋਈ ਦਬਾਅ ਬਣਾਓ, ਕਿਉਂਕਿ ਸਰਕਾਰ ਦਾ ਅਸੀਂ ਸਾਰੇ ਅੰਗ ਆ ਸਿੱਖ ਪੰਥ ਦੇ, ਅਤੇ ਬੰਦੀ ਸਿੰਘ ਸਾਨੂੰ ਵੀ ਓਨੇ ਹੀ ਆ। ਜੋ ਬੰਦੇ ਰਿਹਾ ਹੋਣ ਜਾਂ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀ ਜ਼ਮਾਨਤਾਂ ਹੋ ਰਹੀਆਂ ਉਹਨਾਂ ਦੀਆਂ, ਜਾਂ ਸਿੰਘਾਂ ਦੇ ਬੰਦੇ ਪੁਲਿਸ ਵਾਲੇ ਫੜੇ ਜਾਣ, ਗੌਰਮੈਂਟ ਨੇ ਜਾਣ ਬੁੱਝ ਕੇ ਕਾਂਗਰਸ ਨੇ ਉਹਨਾਂ ਦੋਸ਼ੀਆਂ ਨੂੰ ਹਾਈ ਕੋਰਟ ਜਾਣ ਦਾ ਮੌਕਾ ਦੇ ਦਿੱਤਾ। ਹੁਣ ਦੱਸੋ ਜੱਜ ਵੱਡਾ ਕਿ ਪੁਲਿਸ ਦੀ ਸਿੱਟ?
ਜੱਜ ਦੀ ਰਿਪੋਰਟ ਤਾਂ ਲਾਗੂ ਤੋਂ ਬਾਅਦ ਕੋਈ ਐਕਸ਼ਨ ਨਹੀਂ ਕੀਤਾ। ਉਹ ਤੋਂ ਬਾਅਦ ਇੱਕ ਪੁਲਿਸ ਦਾ ਹੋਰ ਬਣਾ ਤੇ ਪੰਜ ਸੱਤ ਬੰਦੇ ਕਿ ਇਹ ਜੀ ਹੁਣ ਸਾਰੇ ਪੰਜਾਬ 'ਚ ਫਿਰ ਕੇ ਬਿਆਨ ਕਲਮ ਬੰਦ ਕਰਨਗੇ। ਉਹ ਕਲਮ ਬੰਦ ਕਰਦੇ ਕਰਦਿਆਂ ਨੇ ਉਹਨਾਂ ਨੂੰ ਟਾਈਮ ਦਿੱਤਾ ਕਿ ਤੁਸੀਂ ਹਾਈ ਕੋਰਟ ਉੱਠ ਜਾਓ। ਉਹ ਹੁਣ ਹਾਈ ਕੋਰਟ ਜਾਂਦੇ ਜਾਂਦੇ ਨਾ ਉੱਥੋਂ ਸੁਪਰੀਮ ਕੋਰਟ ਉੱਠ ਜਾਣਗੇ। ਇਹਦਾ ਮਤਲਬ ਗੱਲ ਜਾਣ ਕੇ ਸਰਕਾਰ ਨੇ ਲੰਮੀ ਕਰਤੀ। ਤੇ ਕਾਂਗਰਸ ਸਰਕਾਰ ਤੇ ਮੈਨੂੰ ਤਾਂ ਖਾਸ ਕਰਕੇ ਜਿੰਨਾ ਮੈਂ ਪੜ੍ਹਿਆ ਜਾਂ ਆਪਦੇ ਹੰਡੀ ਹੰਢਾਇਆ, ਇਹਨੂੰ ਸਾਨੂੰ ਕੋਈ ਆਸ ਨਹੀਂ। ਸਿੱਖ ਪੰਥ ਨੂੰ, ਪੰਜਾਬੀਆਂ ਨੂੰ, ਇਹਨਾਂ ਨੂੰ ਸਾਨੂੰ ਕੋਈ ਆਸ ਨਹੀਂ, ਸਾਡੀ ਇੱਕ ਵੀ ਮੰਗ ਇਹ ਪੂਰੀ ਕਰ ਦੇਣਗੇ।
ਤੁਸੀਂ ਕਿਹਾ ਵੀ ਕੋਈ ਆਸ ਨਹੀਂ, ਗੱਲ ਫਿਰ ਮੈਨੂੰ ਉਹੀ ਚੇਤੇ ਆ ਜਾਂਦੀ ਹੈ ਜਦੋਂ ਮੋਰਚਾ ਚੁੱਕਿਆ ਸੀ ਆਪਾਂ ਪਹਿਲੀ ਵਾਰੀ ਬਰਗਾੜੀ ਪਿੰਡ 'ਚ ਮਿਲੇ ਸੀ। ਕੀ ਜੇ ਆਸ ਨਹੀਂ ਸੀ, ਕੀ ਭਾਈ ਧਿਆਨ ਸਿੰਘ ਮੰਡ ਨੂੰ ਕੋਈ ਭੁਲੇਖਾ ਸੀ ਜਾਂ ਕੀ ਐਡੀ ਵੱਡੀ ਜਿਹਨੂੰ ਅਸੀਂ ਗਲਤੀ ਕਹਿ ਸਕਦੇ, ਕੀ ਕਹਿ ਸਕਦੇ, ਜਿਹੜਾ ਬਰਗਾੜੀ ਮੋਰਚਾ ਐਡੀ ਵੱਡੀ ਪ੍ਰਾਪਤੀ ਹੁੰਦੀ ਹੁੰਦੀ ਅਖੀਰ ਤੇ ਡਿੱਗ ਪਿਆ ਕੰਮ?
ਆ ਕਿਉਂ ਹੁਣ ਖਾ ਕੇ ਹੁਣ ਸਮਝ ਨਹੀਂ ਲੱਗਦੀ। ਬੰਦਾ ਉਦੋਂ ਮੈਂ ਤੁਹਾਨੂੰ ਆਖਿਆ ਦ੍ਰਿੜਤਾ ਵਾਲਾ ਬੰਦਾ ਸੀ, ਭਾਈ ਵੀ ਸ਼ਹੀਦ ਹੋ ਗਏ, ਕਿਉਂ ਹੋ ਗਿਆ ਹੁਣ ਸਾਡੇ ਵੱਸੋਂ ਬਾਹਰ, ਕਿਉਂਕਿ ਆਪਾਂ ਨੂੰ ਕਿਹੜਾ ਪੁੱਛਿਆ ਜਾਂ ਆਪਾਂ, ਮੈਂ ਤਾਂ ਇਸ ਲਾਈਨ ਦਾ ਹੀ ਸੀ ਕਿ ਨਹੀਂ ਆਪਾਂ ਨੂੰ ਜੇ ਇੱਥੇ ਮੰਗਾਂ ਪੂਰੀਆਂ ਕਰਦੇ ਉੱਠੋ ਨਹੀਂ ਉੱਠੋ ਨਾ। ਔਰ ਦੂਜੀ ਗੱਲ, ਅਸੀਂ ਕੋਈ ਨੁਕਸਾਨ ਨਹੀਂ ਕਰ ਰਹੇ ਸੀ ਗੌਰਮੈਂਟ ਦਾ। ਧਿਆਨ ਸਿੰਘ ਮੰਡ ਦਾ ਇੱਕ ਇਹੋ ਜਿਹਾ ਮੋਰਚਾ ਸੀ ਕਿ ਪਹਿਲੀ ਵਾਰ ਛੇ ਮਹੀਨੇ ਉੱਥੇ ਡਲਾ ਵੀ ਨਹੀਂ ਚੱਲਿਆ ਤੇ ਲੋਕਾਂ ਨੇ ਇੰਨਾ ਸਮਰਥਨ ਦਿੱਤਾ ਤਨ ਮਨ ਧਨ ਨਾਲ, ਉਹਦੀ ਕਸਰ ਬਾਹਰ ਸੀ। ਗੌਰਮੈਂਟ ਤਾਂ ਡਰੀ ਵੀ ਸੀ। ਅਸੀਂ ਤਾਂ ਆਹ ਆਹ ਜਿਹੜੀ ਇਲੈਕਸ਼ਨ ਆਉਂਦੀ ਸੀ ਮੂਹਰੇ ਪੰਚਾਇਤਾਂ ਦੀ ਜਾਂ ਤੇਰੀ ਆ ਗਈ ਲੋਕ ਸਭਾ, ਲੰਮੇ ਹੋ ਜਾਣੇ ਸੀ ਇਹ ਲੋਕ, ਖਾਸ ਕਰਕੇ ਬਾਦਲ ਕੇ, ਇਹ ਸਾਰੇ ਰਲੇ ਵੇ ਸੀ। ਹੁਣ ਸਾਨੂੰ ਭੋਲੇ ਬੰਦੇ ਅਸੀਂ ਸਰਕਾਰ 'ਚ ਤਾਂ ਆਏ ਨਹੀਂ ਕਿਸੇ 'ਚ, ਕੁਟਲ ਨੀਤੀਆਂ ਸਰਕਾਰ ਦੀਆਂ, ਏਜੰਸੀਆਂ, ਸਰਕਾਰਾਂ, ਉਹ ਕੀ ਪਤਾ ਕਿੱਥੇ ਕੀ ਕਰਦੀਆਂ। ਇਹ ਅਸੀਂ ਉੱਥੇ ਮੇਰੇ ਹਿਸਾਬ ਨਾਲ ਅਸੀਂ ਟੋਲਾ ਖਾ ਗਏ।
ਤੁਹਾਡੀ ਤੁਹਾਡੀ ਕਦੇ ਭਾਈ ਧਿਆਨ ਸਿੰਘ ਮੰਡ ਨਾਲ ਫੋਨ ਤੇ ਰਾਬਤਾ ਜਾਂ ਹੋਇਆ, ਇਸ ਮੁੱਦੇ ਤੇ ਗੱਲਬਾਤ ਹੋਈ ਕਦੇ?
ਹਾਂ, ਹੁੰਦੀ ਰਹਿੰਦੀ ਹੈ, ਹੁੰਦੀ ਰਹਿੰਦੀ ਹੈ। ਮੈਂ ਉਹ ਕਹਿੰਦੇ ਹਾਂ ਪੁੱਛਦੇ ਆ, ਮੈਂ ਤਾਂ ਮੇਰਾ ਤਾਂ ਮਿੱਤਰ ਆ, ਮੈਂ ਬਹੁਤ ਪੁੱਛਦਾ।
ਕੀ ਕਹਿੰਦੇ ਹੋ? ਕੁਛ ਤਾਂ ਤੁਸੀਂ ਪੁੱਛਦੇ ਹੋਵੋਗੇ ਨਾ,
ਉਹ ਕਹਿੰਦੇ ਵੀ ਤੁਸੀਂ ਉਡੀਕੀ ਚੱਲੋ, ਹੋ ਸਾਰਾ ਕੁਛ ਹੋ ਜੂ। ਮੈਂ ਮਿਲਦਾ ਵੀ, ਮੈਂ ਮਿਲ ਕੇ ਆਇਆ ਪਿੱਛੇ ਜਿਹੇ ਧਿਆਨ ਸਿੰਘ ਮੰਡ।
ਕਿੰਨਾ ਸਮਾਂ ਕੌਮ ਉਡੀਕੇਗੀ?
ਮੈਂ ਤਾਂ ਉਹਨੂੰ ਆਖਿਆ ਮੈਂ ਤੂੰ ਇੱਕ ਜੂਨ ਤੱਕ ਉਡੀਕ ਲਓ। ਉਹ ਤਾਂ ਕਹਿੰਦਾ ਤੁਸੀਂ ਮਹੀਨਾ ਦੋ ਮਹੀਨੇ ਉਡੀਕੋ, ਤੇ ਮੈਂ ਤਾਂ ਆਖਿਆ ਇੱਕ ਜੂਨ ਤੱਕ ਉਡੀਕ ਲਓ, ਇੱਕ ਜੂਨ ਤੋਂ ਫਿਰ ਪ੍ਰੋਗਰਾਮ ਦਿਓ ਤੁਸੀਂ ਉਹਨਾਂ ਨੂੰ, ਉਹਨਾਂ ਦਾ ਹੱਕ ਆ। ਹੁਣ ਚੱਲ ਹੋ ਤਾਂ ਗਿਆ, ਇੱਕ ਜੂਨ ਤੱਕ ਉਹ ਉਡੀਕਣ, ਇੱਕ ਜੂਨ ਨੂੰ ਉਹ ਫੇਰ ਆਪਦੀ ਗੱਲ ਕਰਨ ਵੀ ਵੇਖੋ ਸਰਕਾਰ ਵਾਲੇ ਤੁਸੀਂ ਕੁਛ ਨਹੀਂ ਕੀਤੀ, ਕੌਮ ਸਾਡੇ ਮਗਰ ਪੈਂਦੀ ਆ। ਔਰ ਉਹ ਸਾਰੇ ਬੰਦੇ ਇਹ ਉੱਥੇ ਕਹਿਣ ਲੋਕਾਂ ਨੂੰ ਇਕੱਠੇ ਹੋ ਕੇ ਜੋ ਵੀ ਕਹਿਣਾ। ਹੁਣ ਹੁਣ ਬਣਦਾ ਤਾਂ ਇਹਨਾਂ ਦਾ। ਪਰ ਵੇਖੋ ਮੇਰੇ ਇੱਕ ਮੈਂ ਇਸ ਨੀਤ ਦਾ ਬੰਦਾ, ਸਾਡੀ ਕਿਸੇ ਨਾਲ ਦੁਸ਼ਮਣੀ ਨਹੀਂ, ਸਾਡੇ ਮਤਭੇਦ ਆ। ਮਤਭੇਦ ਪਾਰਟੀਆਂ 'ਚ ਵੀ ਹੁੰਦੇ ਆ, ਘਰੇ ਪਿਓ ਪੁੱਤ ਦੇ ਵੀ ਹੁੰਦੇ ਆ, ਭਰਾਵਾਂ ਦੇ ਵੀ ਹੁੰਦੇ ਆ, ਮਤਭੇਦ ਕਦੇ ਦੂਰ ਵੀ ਹੋ ਜਾਂਦੇ। ਇਸ ਕਰਕੇ ਮਿਲਣਾ ਸਾਡਾ ਹੱਕ ਆ। ਮੇਰਾ ਇਰਾਦਾ ਵੀ ਸਾਰਿਆਂ ਨੂੰ ਮਿਲਿਆ ਜਾਵੇ। ਮੈਂ ਤਾਂ ਇਹ ਵੀ ਕਹਿਣਾ ਵੀ ਸਰਕਾਰ ਨੂੰ ਵੀ ਇਹ ਦੁਬਾਰੇ ਜਾ ਕੇ ਜਿਹੜੇ ਬੰਦੇ ਮੁਖੀ ਆ, ਮੋਰਚਾ ਚੱਕਣ 'ਚ ਸੀ, ਇਹ ਬੰਦਿਆਂ ਨੂੰ ਜਾ ਕੇ ਮੁੱਖ ਮੰਤਰੀ ਨੂੰ ਮਿਲਣਾ ਚਾਹੀਦਾ। ਇੱਥੋਂ ਤੱਕ ਵੀ ਮੁੱਖ ਮੰਤਰੀ ਦੇ ਬਾਹਰ 'ਚ ਹੀ ਬਹਿਣਾ ਚਾਹੀਦਾ ਦਸ ਵੀਹ ਬੰਦਿਆਂ ਨੂੰ ਵੀ ਦੱਸੋ ਜੀ ਤੁਸੀਂ ਜਥੇਦਾਰ ਅਕਾਲ ਤਖਤ ਨੂੰ ਨਾ ਵਾਅਦਾ ਕਰਕੇ ਤੁਸੀਂ ਮੁੱਕਰ ਗਏ ਹੋ। ਚਲ ਬਾਦਲ ਕੇ ਤਾਂ ਮੁੱਕਰਦੇ ਹੀ ਸੀ, ਤੁਸੀਂ ਵੀ ਮੁੱਕਰ ਗਏ। ਤੁਸੀਂ ਹੱਥ 'ਚ ਗੁਟਕਾ ਫੜ ਕੇ ਸਹੁੰ ਵੀ ਖਾਧੀ ਸੀ, ਇਹਦਾ ਮਤਲਬ ਗੁਟਕਾ ਤਾਂ ਫੜਿਆ ਤੁਸੀਂ ਮੰਨਦੇ ਆ ਰੱਬ ਨੂੰ ਜਾਂ ਬਾਣੀ ਨੂੰ। ਹੁਣ ਤੁਸੀਂ ਬਾਣੀ ਦੀ ਬੇਅਦਬੀ ਦੀ ਗੱਲ ਹੋਈ ਆ, ਸਿੰਘ ਸ਼ਹੀਦ ਹੋ ਗਏ, ਤੁਸੀਂ ਕਰਦੇ ਕਿਉਂ ਨਹੀਂ ਕੁਛ? ਇਹਨਾਂ ਨੂੰ ਮਿਲਣਾ ਵੀ ਚਾਹੀਦਾ ਇਹਨਾਂ ਨੂੰ। ਹੁਣ ਸਮਝ ਨਹੀਂ ਲੱਗਦੀ ਕਿੱਥੇ ਗੱਲ ਡਿੱਕਾ।
ਜਾਂਦੇ ਜਾਂਦੇ ਆਪਾਂ ਗੱਲ ਉਹੀ ਵੀ ਪੰਥਕ ਏਕਤਾ ਦਾ ਜਿਹੜਾ ਉਹ ਰੌਲਾ ਪਾਇਆ ਜਾ ਰਿਹਾ, ਬੇਸ਼ੱਕ ਤੁਸੀਂ ਹੋ ਜਾਂ ਪੰਜ ਮੈਂਬਰੀ ਕਮੇਟੀ ਆ ਜਾਂ ਬਰਗਾੜੀ ਮੋਰਚੇ ਦੇ ਆਗੂ ਸੀ ਜਾਂ ਸਰਬੱਤ ਖਾਲਸਾ ਦੇ ਜਿਹੜੇ ਮੁਤਵਾਜ਼ੀ ਜਥੇਦਾਰ ਸੀ ਜਾਂ ਭਾਈ ਵਡਾਲਾ ਸਾਹਿਬ ਦਾ ਗਰੁੱਪ ਆ ਜਾਂ ਕੁਝ ਹੋਰ ਵੀ ਜਿਹੜੇ ਧੜੇ ਆਉਣ ਵਾਲੇ ਸਮੇਂ ਦੇ ਵਿੱਚ ਆਪਦੇ ਝੰਡੇ ਚੁੱਕਣਗੇ, ਪਰ ਪੰਥਕ ਏਕਤਾ ਜਿਹੜੀ ਆਮ ਪੰਜਾਬ ਦੇ ਲੋਕ ਆ ਜਾਂ ਪੰਜਾਬ ਦੇ ਸਿੱਖ ਆ ਉਹਨਾਂ ਨੂੰ ਦਿਸਦੀ ਨਜ਼ਰ ਨਹੀਂ ਆ ਰਹੀ। ਤੁਸੀਂ ਵੀ ਕਹਿ ਰਹੇ ਹੋ ਅਸੀਂ ਪੰਥਕ ਏਕਤਾ ਕਰਨ ਵਾਸਤੇ ਇਕੱਠ ਸੱਦਿਆ, ਵਡਾਲਾ ਸਾਹਿਬ ਆਪਦਾ ਇਕੱਠ ਸੱਦ ਰਹੇ, ਉਹ ਕਹਿੰਦੇ ਅਸੀਂ ਵੀ ਪੰਥਕ ਏਕਤਾ ਕਰਨੀ ਆ। ਜਿਹੜੇ ਮੰਡ ਸਾਹਿਬ ਪਿਛਲੇ ਦਿਨੀ ਆ ਉਹ ਕਹਿੰਦੇ ਸੀ ਪਿੰਡ ਪਿੰਡ ਜਾਵਾਂਗੇ। ਪੰਥਕ ਏਕਤਾ ਏਕਤਾ ਕਿਹੋ ਜਿਹੀ ਹੋਏਗੀ? ਵੱਡੀ ਗੱਲ ਇਹੀ ਹੈ ਜੀ।
ਇਹ ਤਾਂ ਹੁਣ ਜਦੋਂ ਪਾਰਟੀਆਂ ਵੇਖੋ, ਪਹਿਲੀ ਗੱਲ ਤੇ ਇਹ ਆ, ਜਦੋਂ ਕੋਈ ਨਵੀਂ ਨੌਜਵਾਨਾਂ ਪਾਰਟੀ ਬਣ ਜਾਂਦੀ ਆ, ਇਹਦਾ ਮਤਲਬ ਦੂਜੇ ਨੂੰ ਮੰਨਦਾ ਨਹੀਂ ਉਹ, ਇਹ ਤਾਂ ਸਾਫ਼ ਆ ਨਾ। ਜਿੰਨੀਆਂ ਪਾਰਟੀਆਂ ਬਣੀ ਜਾਣਗੀਆਂ, ਚਾਹੇ ਹੁਣ ਸੁਖਪਾਲ ਸਿੰਘ ਖਹਿਰੇ ਨੇ ਬਣਾ ਲਈ, ਡਾਕਟਰ ਗਾਂਧੀ ਆ ਜਾਂ ਟਕਸਾਲੀਆਂ ਨੇ ਬਣਾ ਲਈ, ਇਹ ਇੱਕ ਸਪਸ਼ਟ ਆ ਕਿ ਇਹਨਾਂ ਇਹ ਉਨਾ ਹੀ ਵਿਵਾਦ ਬਣੀ ਜਾਣਾ, ਇਹ ਤਾਂ ਕਿਤੇ ਨਾ ਕਿਤੇ ਰੋਕਣਾ ਪੈਣਾ। ਇਹਦੇ ਕਰਕੇ ਕੋਸ਼ਿਸ਼, ਪਰ ਇਹ ਵੀ ਨਹੀਂ ਕਿ ਹੁਣ ਕੁਛ ਬੰਦੇ ਕੋਸ਼ਿਸ਼ ਛੱਡ ਦੇਣ। ਜੇ ਹੁਣ ਇਹ ਹੋਈ ਜਾਵੇ, ਪਾਰਟੀਆਂ ਬਣੀ ਜਾਣ, ਹਉਮੈ ਹੰਕਾਰ ਚ ਆ ਕੇ ਇੱਕ ਜ਼ਿਲ੍ਹਾ ਪ੍ਰਧਾਨ ਬਣ ਗਿਆ, ਦਸ ਦਸ ਜ਼ਿਲ੍ਹਾ ਪ੍ਰਧਾਨ ਬਣ ਗਏ, ਜਦੋਂ ਕੋਈ ਇਲੈਕਸ਼ਨ ਆਊ ਉਹ ਬੰਦੇ ਕਿਵੇਂ ਲੋਟ ਆਉਣਗੇ? ਅੱਜ ਸ਼੍ਰੋਮਣੀ ਕਮੇਟੀ ਦੇ ਗਿਆਰਾਂ ਗਰੁੱਪ ਆ ਤੇ ਗਿਆਰਾਂ ਗਰੁੱਪਾਂ ਨੇ ਆਪੋ ਆਪਣੇ ਬੰਦਿਆਂ ਨੂੰ ਥਾਪੀ ਦੇਤੀ, ਤੁਸੀਂ ਮੈਨੂੰ ਦੇਤੀ, ਮੈਂ ਗਾਂਹ ਦੇਤੀ ਵੀ ਤੂੰ ਸਾਡਾ। ਗਿਆਰਾਂ ਬੰਦੇ ਤਾਂ ਤਿਆਰ ਹੋ ਗਏ, ਜਿੱਦੇ ਉਹ ਚੋਣ ਆਊ ਉਹ ਗਿਆਰਾਂ ਬੰਦੇ ਟਿਕਟ ਲੈਣ ਦੇ ਅਪਾਸ਼ਕ ਹੋ ਜਾਣਗੇ ਤੇ ਗਿਆਰਾਂ ਦਸਾਂ ਨੂੰ ਕਿਵੇਂ ਭਾਵਾਂਗੇ? ਉਧਰ ਪ੍ਰਕਾਸ਼ ਸਿੰਘ ਬਾਦਲ ਦੀ ਪਾਰਟੀ ਕੋਲ ਗੱਫਾ ਪੈਸਾ, ਕਿਸੇ ਨੂੰ ਦੋ ਲੱਖ ਰੁਪਈਆ ਦੇ ਦੇਣਗੇ, ਕਾਕਾ ਤਕੜਾ ਕੋਈ ਚੋਣ ਲੜ, ਪੈਸੇ ਦੀ ਕੋਈ ਪਰਵਾਹ ਨਹੀਂ। ਇਹ ਸਾਡੇ ਲੀਡਰਾਂ ਨੂੰ ਸਾਰਿਆਂ ਨੂੰ ਸੋਚਣ ਦੀ ਘੜੀ ਆ, ਔਰ ਉਹਦੀ ਘੜੀ 'ਚ ਅਸੀਂ ਇਹ ਤਜਰਬੇ ਵੇਖੇ ਫਰੰਟ ਬਣਾ ਕੇ। ਮੈਂ ਜਦੋਂ ਦਾ ਪਾਰਟੀਆਂ 'ਚ ਤੁਰਿਆ, ਹਰ ਬਹੁਤ ਸਾਡੇ ਫਰੰਟ ਬਣੇ, ਕਿਸੇ 'ਚ ਕੁਛ ਨਹੀਂ ਨਿਕਲਿਆ, ਕਿਸੇ 'ਚ ਕੁਛ ਨਹੀਂ ਨਿਕਲ। ਇੱਕ ਇੱਥੇ ਪਾਰਟੀ, ਇੱਕ ਨਿਸ਼ਾਨ, ਇੱਕ ਪ੍ਰਧਾਨ, ਇੱਕ ਵਿਧਾਨ ਸਾਨੂੰ ਬਣਾਉਣ ਦੀ ਲੋੜ ਆ। ਆ ਜਿਹੜੇ ਇਹ ਵੀ ਫਿਰਦੇ ਆ ਟਕਸਾਲੀ ਜਾਂ ਵੀਹ ਆ ਜਾਂ ਹੋਰ ਆ, ਜਿਹੜੇ ਜਿਹੜੇ ਮੰਨਦੇ ਆ ਕਿ ਅਸੀਂ ਭਾਰਤ ਦੀਆਂ ਹੱਦਾਂ 'ਚ ਰਹਿ ਕੇ ਅਨੰਦਪੁਰ ਦੇ ਮਤੇ ਦੀ ਖਾਤਰ ਕੰਮ ਕਰਨਾ, ਉਹ ਪਾਰਟੀਆਂ ਦਾ ਘੱਟੋ ਘੱਟ ਉਹਨਾਂ ਨੂੰ ਇੱਕ ਪ੍ਰਧਾਨ ਬਣਾਉਣਾ ਚਾਹੀਦਾ, ਚਾਹੇ ਉਹ ਸੁਖਪਾਲ ਸਿੰਘ ਖਹਿਰਾ ਹੋਵੇ ਵਿੱਚ, ਚਾਹੇ ਉਹ ਮੁੰਡਾ ਬੈਂਸ ਹੋਣ, ਸਾਰੇ ਇਹ ਸਾਰਿਆਂ ਨੂੰ ਜਿੰਨਾ ਚਿਰ ਨਹੀਂ ਬਣਾਉਂਦੇ, ਮੈਨੂੰ ਲੱਗਦਾ ਨਹੀਂ ਕਿ ਅਸੀਂ ਇਹਨਾਂ ਗੱਲਾਂ 'ਚ ਕੋਈ ਪ੍ਰਾਪਤੀ ਕਰ ਲਾਂਗੇ। ਪੰਜਾਬ ਬਹੁਤ ਛੋਟਾ, ਇੱਥੇ ਕੋਈ ਏਡੇ ਗੱਠ ਜੋੜਾਂ ਦੀ ਲੋੜ ਨਹੀਂ, ਇੱਥੇ ਇੱਕ ਪਾਰਟੀ ਦੀ ਲੋੜ ਆ। ਤੇ ਦੂਜੇ ਪਾਸੇ ਦੋ ਪਾਰਟੀਆਂ, ਇੱਕ ਪ੍ਰਕਾਸ਼ ਸਿੰਘ ਬਾਦਲ ਦੀ ਜਿਹਨੇ ਲੁੱਟਿਆ ਪੰਜਾਬ ਰੱਜ ਕੇ, ਤੇ ਦੂਜੇ ਲੁੱਟ ਰਹੇ ਆ ਕਾਂਗਰਸ ਵਾਲੀ। ਉਹਨਾਂ ਦੇ ਮੁਕਾਬਲੇ ਸਾਨੂੰ ਔਰ ਲੋਕ ਚਾਹੁੰਦੇ ਆ, ਲੋਕਾਂ ਨੇ ਬਰਗਾੜੀ ਦਾ ਇਕੱਠ ਕਰਕੇ ਸੱਤ ਤੇ ਚੌਦਾਂ ਤਰੀਕ ਦਾ ਦੱਸਤਾ ਸੀ ਕਿ ਲੋਕੋ ਅਸੀਂ ਤੀਜਾ ਫਰੰਟ ਚਾਹੁੰਦੇ ਆ। ਲੋਕਾਂ ਨੇ ਪੰਜਾਬ ਦੇ ਪਿੰਡਾਂ 'ਚ, ਢੁੱਡੀ ਕੇ ਪਿੰਡ ਇਨਕਲਾਬੀ ਪਿੰਡ ਆ ਸਾਡਾ, ਉੱਥੇ ਸਰਪੰਚ ਐਤਕੀ ਫਿਰ ਉਹਨਾਂ ਨੇ ਹੋਰ ਬਣਾਇਆ ਇਹਨਾਂ ਪਾਰਟੀਆਂ ਨੂੰ। ਬਹਿਬਲ, ਬਰਗਾੜੀ ਤੇ ਬੁਰਜ ਜਵਾਹਰ ਸਿੰਘ ਵਾਲਾ, ਤਿੰਨਾਂ ਪਿੰਡਾਂ 'ਚ ਸਰਪੰਚ ਨਾ ਕਾਂਗਰਸ ਦਾ ਬਣਨ ਦਿੱਤਾ ਲੋਕਾਂ ਨੇ, ਨਾ ਬਣਨ ਦਿੱਤਾ ਬਾਦਲ ਦਲ ਦਾ। ਔਰ ਲੋਕ ਸੰਕੇਤ ਕਰ ਰਹੇ ਆ ਕਿ ਤੀਜੇ ਲੋਕੋ ਆਓ, ਅਸੀਂ ਤਿਆਰ ਹਾਂ। ਹੁਣ ਇਹਦਾ ਇਹ ਸਾਡੇ ਲੀਡਰਾਂ 'ਚ ਘਾਟ ਆ ਇਹ ਆਉਣ ਦੀ, ਉਹਦੀ ਖਾਤਰ ਅਸੀਂ ਇਹ ਯਤਨ ਕਰ ਰਹੇ ਹਾਂ।
ਸੋ ਇਹਨੇ ਭਾਈ ਬੂਟਾ ਸਿੰਘ ਰਣਸੀਂਹ, ਜਿਹੜਾ ਕਿ ਹਰ ਰੋਜ਼ ਅਸੀਂ ਅ, ਸਾਨੂੰ ਖਬਰਾਂ 'ਚ ਮਿਲਦਾ ਜਾਂ ਸਟੇਜਾਂ ਤੇ ਮਿਲਦਾ, ਵੱਡੇ ਵੱਡੇ ਜਲਸਿਆਂ ਦੇ ਵਿੱਚ, ਅਸੀਂ ਪੰਜਾਬ ਦੀ ਏਕਤਾ ਚਾਹੁੰਦੇ ਆ, ਪੰਥ ਦੀ ਏਕਤਾ ਚਾਹੁੰਦੇ ਆ, ਪਰ ਜਿਹੜੀ ਏਕਤਾ ਉਹ ਹਰ ਇੱਕ ਆਪਦੇ ਧੜੇ ਨੂੰ ਲੈ ਕੇ ਕਰਨੀ ਚਾਹੁੰਦਾ, ਕੋਈ ਵੀ ਕਿਸੇ ਕੋਲ ਜਾਣ ਲਈ ਤਿਆਰ ਨਹੀਂਗਾ। ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਜਨਵਰੀ ਨੂੰ ਵੀ ਜਿਹੜੀ ਮੀਟਿੰਗ ਭਾਈ ਜਗਤਾਰ ਸਿੰਘ ਹਵਾਰਾ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਤੇ ਹੋ ਰਹੀ ਹੈ, ਜਿਹੜੀ ਕਿ ਬਰਗਾੜੀ ਮੋਰਚਾ ਅ, ਵਿੱਚੇ ਅੱਧ ਵਿਚਾਲੇ ਅ, ਖਿੱਲਰ ਜਾਣ ਤੋਂ ਬਾਅਦ ਜਿਹੜੀ ਕੌਮ ਦੇ ਵਿੱਚ ਨਿਰਾਸ਼ਾ ਸੀ, ਉਹ ਤੋਂ ਬਾਅਦ ਕੌਮ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਉਹ ਕਮੇਟੀ ਬਣਾਈ ਗਈ ਆ। ਅ, ਤੇਈ ਫਰਵਰੀ ਨੂੰ ਭਾਈ ਬੂਟਾ ਸਿੰਘ ਰਣਸੀਂਹ ਦਾ ਇਕੱਠ, ਮੀਰੀ ਪੀਰੀ ਕਾਨਫਰੰਸ ਹੋ ਰਹੀ ਆ। ਚੌਵੀ ਨੂੰ ਜਿਹੜਾ ਭਾਈ ਬਲਦੇਵ ਸਿੰਘ ਵਡਾਲਾ ਕਰ ਰਹੇ ਨੇ। ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਦੇ ਲੋਕ ਇਹਨਾਂ ਸਾਰੇ ਗਰੁੱਪਾਂ ਦੇ ਵਿੱਚੋਂ ਕਿਹਨੂੰ ਜਿਹੜਾ ਆਪਣਾ ਫਤਵਾ ਦਿੰਦੇ ਰਹੇ, ਕਿਹੜੀ ਪੰਥਕ ਏਕਤਾ ਸਾਹਮਣੇ ਹੋ ਕੇ ਜਿਹੜੀ ਪੰਜਾਬ ਨੂੰ ਦਿਸਦੀ ਹੈ। ਅ, ਜੁੜੇ ਰਹੋ ThekhalasTV ਦੇ ਨਾਲ। ਵੀਡੀਓ ਜਰਨਲਿਸਟ ਨਵਕੀਰਤ ਨਾਲ ਜਸਵੀਰ ਸਿੰਘ, ThekhalasTV.